ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਆਹ ਵੀਡੀਓ 'ਚ ਛੋਟੀ ਜਿਹੀ ਜਾਣਕਾਰੀ ਦੇਣੀ ਸੀ। ਜੇ ਤੁਹਾਡਾ ਟਰੈਕਟਰ ਗਰਮ ਹੁੰਦਾ 855 ਖਾਸ ਕਰਕੇ, ਹੋਰ ਟਰੈਕਟਰਾਂ ਦੇ ਬਾਰੇ ਨਹੀਂ ਆਪਾਂ ਪਤਾ ਬਾਈ, 855 ਦੇ ਬਾਰੇ ਖਾਸ ਕਰਕੇ ਵੀ ਜੇ ਤੁਹਾਡਾ ਟਰੈਕਟਰ ਗਰਮ ਹੁੰਦਾ ਗਾ ਹਨਾ, ਵੀ ਉਹਨੂੰ ਛੇਤੀ ਛੇਤੀ ਕੁਛ ਨਾ ਕਰਾਓ। ਕਈ ਵਾਰ ਕੋਈ ਕਹਿ ਦੇ ਤੁਹਾਨੂੰ ਵੀ ਇਹਦਾ ਤਾਂ ਇੰਜਣ ਡਾਊਨ ਆ ਜੀ, ਇਹਦਾ ਤਾਂ ਐਂ ਹੈਗਾ, ਬਾਈ ਕੁਛ ਨਹੀਂ ਹੁੰਦਾ। ਪਹਿਲਾਂ ਤਾਂ ਤੁਸੀਂ ਉਹਦਾ ਰੇਡੀਏਟਰ ਸਾਫ਼ ਕਰਾ ਲਓ, ਤੇ ਜੇ ਰੇਡੀਏਟਰ ਸਾਫ਼ ਹੋਏ ਨਾਲ ਵੀ ਗਰਮ ਨਹੀਂ ਹੋਣੋਂ ਹਟਦਾ ਬਾਈ, ਫਿਰ ਉਹ ਤੁਹਾਡੇ ਇਹ 'ਚ ਨੁਕਸ ਆ, ਆਹ ਜੁਗਾੜ 'ਚ। ਇਹ ਬਾਈ ਇਹਦੇ ਵਿੱਚ ਦੀ ਮਗਲੈਲ ਠੰਡਾ ਹੋ ਕੇ ਜਾਂਦਾ। ਆਹ ਮਗਲੈਲ ਵਾਲੀਆਂ ਪਾਈਪਾਂ ਨੇ, ਆਮ ਜਿਹੜੇ 855 ਆਪਣੇ ਭਰਾਵਾਂ ਕੋਲੇ ਉਹਨਾਂ ਨੂੰ ਪਤਾ ਹੀ ਹੋਊਗਾ। ਤੇ ਇਹਦੇ ਵਿੱਚ ਦੀ ਆਹ ਪਾਣੀ ਘੁੱਕਦਾ ਗਾ, ਉਹ ਵਾਟਰ ਬਾਡੀ ਨਾਲ ਜੁੜਿਆ ਹੁੰਦਾ ਮੂਹਰੇ ਇਹ, ਉਹ ਸਾਹਮਣੇ ਵਾਟਰ ਬਾਡੀ ਆ ਗਈ ਇਹਦੇ ਨਾਲ ਜੁੜਿਆ ਹੁੰਦਾ। ਇਹਦੇ ਵਿੱਚ ਦੀ ਮਗਲੈਲ ਘੁੱਕਦਾ ਹੁੰਦਾ, ਵਿੱਚ ਦੀ ਪਾਣੀ ਘੁੱਕਦਾ ਹੁੰਦਾ ਗਾ ਬਈ। ਇਹਦੇ ਵਿੱਚ ਪਾਈਪਾਂ ਹੁੰਦੀਆਂ ਬਰੀਕ ਪਾਣੀ ਵਾਲੀਆਂ, ਕਈ ਵਾਰ ਸੋਰੇ ਨਾਲ ਉਹ ਬੰਦ ਹੋ ਜਾਂਦੀਆਂ ਹੁੰਦੀਆਂ ਨੇ, ਤੇ ਉਹ ਸਾਡੇ ਨਾਲ ਹੋਈ ਹੈਗੀ। ਸਾਡਾ ਟਰੈਕਟਰ ਵੀ ਇਹ ਗਰਮ ਹੋਣ ਲੱਗ ਗਿਆ ਸੀ, ਇਹ ਤਾਂ ਹੁਣੀ ਥੋੜ੍ਹੇ ਸਾਲ ਕੁ ਦੀ ਗੱਲ ਆ ਗਈ। ਤੇ ਇਹ ਤੁਰਿਆ ਜਾਂਦਾ ਵੀ ਸੂਈ ਚੱਕਦਾ ਤੁਰਿਆ ਜਾਇਆ ਕਰੇ। ਅਸੀਂ ਕਿਹਾ ਪਤਾ ਨਹੀਂ ਕੀ ਨੁਕਸ ਪੈ ਗਿਆ ਯਾਰ, ਵੀ ਕੀ ਕਾਰਨ ਗਰਮ ਹੋ ਗਿਆ। ਨਵਾਂ ਰੇਡੀਏਟਰ ਸੀਗਾ ਤੇ ਸਾਨੂੰ ਮਿਸਤਰੀ ਕਹਿੰਦਾ ਰੇਡੀਏਟਰ ਇਹਦਾ ਬੰਦ ਹੋ ਗਿਆ, ਵੀ ਰੇਡੀਏਟਰ ਧਵਾ ਦਿਓ। ਉਹ ਨਵਾਂ ਨਹੀਂ ਸੀ ਸੱਚ, ਪੁਰਾਣਾ ਸੀ ਭਾਈ। ਉਹ ਧਵਾ ਕੇ ਲਾਤਾ, ਫੇਰ ਵੀ ਗਰਮ ਹੋਣੋਂ ਨਾ ਹਟਿਆ। ਤੇ ਫੇਰ ਰੇਡੀਏਟਰ ਅਸੀਂ ਬਦਲਤਾ, ਰੇਡੀਏਟਰ ਨਵਾਂ ਲਾਤਾ, ਤੇ ਫੇਰ ਵੀ ਗਰਮ ਹੋਣੋਂ ਨਾ ਹਟਿਆ। ਫੇਰ ਅਸੀਂ ਮਿਸਤਰੀ ਕਹਿੰਦਾ ਵੀ ਆਪਾਂ ਆਹ ਖੋਲ੍ਹ ਕੇ ਦੇਖਦੇ ਹਾਂ ਵੀ ਕੀ ਹੈ ਇਹਦੇ ਵਿੱਚ, ਨੁਕਸ ਨਾ ਹੋਵੇ। ਬਾਈ ਜਦੋਂ ਅਸੀਂ ਇਹ ਖੋਲ੍ਹ ਕੇ ਦੇਖਿਆ, ਇਹਦੀਆਂ ਸੱਤ ਪਤਾ ਨਹੀਂ ਅੱਠ ਪਾਈਪਾਂ ਹੁੰਦੀਆਂ, ਉਹਦੇ ਨੌ ਹੁੰਦੀਆਂ, ਇਹਦੇ ਵਿੱਚ ਤਿੰਨ ਹੀ ਚੱਲਦੀਆਂ ਸੀ ਤੇ ਬਾਕੀ ਸਾਰੀਆਂ ਬੰਦ ਸੀ, ਸੋਰੇ ਨਾਲ ਜਮਾਂ ਬੰਦ ਹੋਈਆਂ ਪਈਆਂ ਸੀ ਬਾਈ। ਫਿਰ ਇਹ ਇਹਦਾ ਇੱਥੋਂ ਨਟ ਖੋਲ੍ਹ ਕੇ, ਉੱਥੋਂ ਖੋਲ੍ਹ ਕੇ ਆਹ ਕੁੱਜਾ ਜਿਹਾ ਕੱਢ ਲਿਆ ਇਕੱਲਾ ਬਾਹਰ, ਕੁੱਜਾ ਜਿਹਾ ਕੱਢ ਕੇ ਤੇ ਇਹਨੂੰ ਤੇਜ਼ਾਬ ਨਾਲ ਭਰ ਕੇ ਸਮਾਰ ਕੇ ਇੱਕ ਦਿਹਾੜੀ ਰੱਖਿਆ। ਫਿਰ ਦੂਜੇ ਦਿਨ ਧੋ ਕੇ ਸਮਾਰ ਕੇ ਪਾਈਪਾਂ ਪੂਪਾਂ ਵਿੱਚ ਚੈੱਕ ਕਰਕੇ ਵੀ ਕੋਈ ਸੁਰਾਖ ਤਾਂ ਨਹੀਂ ਹੋਇਆ ਜਾਂ ਹੋਰ, ਵੀ ਜੇ ਇਹਦੇ ਪਾਈਪਾਂ 'ਚ ਸੁਰਾਖ ਹੋ ਗਿਆ ਕਦੇ, ਤੁਸੀਂ ਐਂ ਲਾ ਦੋ ਚੱਕ ਕੇ, ਫਿਰ ਇਹਦੇ ਵਿੱਚ ਦੀ ਬਾਈ ਮਗਲੈਲ ਵੀ ਘੁੱਕਦਾ ਗਾ, ਫਿਰ ਤੁਸੀਂ ਜਮੀ ਤੁਹਾਡਾ ਟਰੈਕਟਰ ਜਾਊਗਾ, ਇੰਜਣ ਖਤਮ ਕਰ ਲਓਗੇ ਹਨਾ। ਤੇ ਵੀ ਇਹਦੇ ਵਿੱਚ ਫਿਰ ਅਸੀਂ ਲਾਇਆ ਇਹ, ਤੇ ਸਾਡਾ ਟਰੈਕਟਰ ਗਰਮ ਹੋਣੋਂ ਹਟ ਗਿਆ ਉਹਦੀ, ਵੀ ਇਹਦੇ ਵਿੱਚ ਦੀ ਪਾਣੀ ਪ੍ਰੋਪਰ ਘੁੰਮਣ ਲੱਗ ਗਿਆ, ਸਰਕਲ ਸਹੀ ਹੋ ਗਿਆ। ਵੀ ਸਿਸਟਮ ਕੀ ਕਰਿਆ ਹੋਇਆ ਕੰਪਨੀ ਦਾ, ਵੀ ਆਹ ਮਗਲੈਲ ਤੇ ਪਾਣੀ ਇਹਦੇ ਵਿੱਚ ਦੀ ਇਕੱਠਾ ਘੁਮਾਇਆ ਹੋਇਆ ਗਾ, ਵੀ ਮਗਲੈਲ ਠੰਡਾ ਹੋ ਕੇ ਚਾਹੇ ਕਿੰਨਾ ਚਿਰ ਮਰਜ਼ੀ ਲੰਮਾ ਟਰੈਕਟਰ ਚੱਲੀ ਜਾਵੇ ਯਾਰ। 1992 ਮਾਡਲ ਆ ਇਹ, ਉਹਨਾਂ ਟਾਈਮਾਂ 'ਚ ਇਹ ਤਕਨੀਕ ਆ ਗਈ ਸੀ। ਤੇ ਚਲ ਹੁਣ ਆਪਾਂ ਕਿਸੇ ਬ੍ਰਾਂਡ ਨਾਲ ਤਾਂ ਕੰਪੈਰੀਜ਼ਨ ਕਰਨਾ ਨਹੀਂ, ਨਾ ਹੀ ਆਪਣੇ ਕਿਸੇ ਨਾਲ ਵੀ ਆਇਆ ਗਾ, ਵੀ ਆਪਾਂ ਨੂੰ ਤਾਂ ਸਾਰੇ ਹੀ ਚੰਗੇ ਲੱਗਦੇ ਹੈਗੇ। ਤੇ ਇਹਦੇ ਕਾਰਨ ਕਰਕੇ ਵੀ ਟਰੈਕਟਰ ਗਰਮ ਹੋਣ ਲੱਗ ਜਾਂਦਾ ਬਈ। ਜੇ ਕਿਸੇ ਦਾ ਟਰੈਕਟਰ ਹੁੰਦਾ ਗਰਮ ਤਾਂ ਮਿਸਤਰੀ ਤੋਂ ਇੱਕ ਵਾਰੀ ਖੁਲ੍ਹਾ ਕੇ ਚੈੱਕ ਜ਼ਰੂਰ ਕਰਾ ਲਿਓ। ਤੇ ਹੋਰ ਜਾਣਕਾਰੀਆਂ ਲਈ ਵੀਡੀਓ ਦੇਖਣ ਲਈ ਆਪਣਾ YouTube ਤੇ Facebook channel, YouTube ਤੇ ਨਾਮ ਆ Bhupinder mann ਤੇ Facebook ਤੇ ਭੁਪਿੰਦਰ ਕਢਾਈਲਾ, ਤੇ ਆਪਣਾ ਚੈਨਲ ਫੋਲੋ ਕਰ ਲਓ ਬਾਈ। ਤੇ ਉਹਦੇ ਉੱਤੇ ਸਾਰੀਆਂ ਟਰੈਕਟਰ ਵਾਲੀਆਂ ਤੇ ਖੇਤੀਬਾੜੀ ਦੀਆਂ ਜਾਣਕਾਰੀ ਵਾਲੀਆਂ ਵੀਡੀਓ ਪਾਉਣੇ ਹੁੰਦੇ ਹੈਗੇ। ਚੈਨਲ ਫੋਲੋ ਜ਼ਰੂਰ ਕਰਿਓ, ਕਮੈਂਟ ਵੀ ਕਰਿਓ ਬਾਈ। ਤੇ ਧੰਨਵਾਦ ਸਾਰੇ ਕਿਸਾਨ ਭਰਾਵਾਂ ਦਾ ਜੀ।